ਸ਼ੰਭੂ ਬਾਰਡਰ ਦੇ ਉੱਪਰ ਬੇਸ਼ੱਕ ਅੱਜ ਮੌਸਮ ਦੇ ਵਿੱਚ ਠੰਡਕ ਨਜ਼ਰ ਆ ਰਹੀ ਹੈ, ਕੋਰਾ ਪੈ ਰਿਹਾ, ਪਰ ਕਿਸਾਨਾਂ ਦੇ ਵਿੱਚ ਅੱਜ ਜੋਸ਼ ਨਜ਼ਰ ਆ ਰਿਹਾ, ਕਿਉਂਕਿ ਦਿੱਲੀ ਕੂਚ ਦਾ ਐਲਾਨ ਕਰ ਦਿੱਤਾ ਗਿਆ। ਸਰਵਣ ਸਿੰਘ ਪੰਧੇਰ ਪ੍ਰੈਸ ਕਾਨਫਰੰਸ ਕਰਕੇ ਕਹਿੰਦੇ ਆ, ਜਗਜੀਤ ਸਿੰਘ ਡੱਲੇਵਾਲ ਉਹਨਾਂ ਦੇ ਨਾਲ ਮੌਜੂਦ ਸੀ, ਕਿ ਅਸੀਂ ਬਹੁਤ ਕੋਸ਼ਿਸ਼ਾਂ ਕਰ ਲੀਆਂ ਪਰ ਗੱਲ ਨਹੀਂ ਬਣੀ। ਪ੍ਰਧਾਨ ਮੰਤਰੀ ਐਲਾਨ ਕਰ ਦੇਣ ਤਾਂ ਇਹ ਕੂਚ ਇੱਥੇ ਰੋਕੀ ਜਾ ਸਕਦੀ ਹੈ, ਪਰ ਹੁਣ ਅੱਜ 11 ਵਜੇ ਕੂਚ ਕਰਨੀ ਹੈਗੀ ਹੈ, ਪਰ ਉਸ ਨੂੰ ਲੈ ਕੇ ਤਿਆਰੀਆਂ ਕਰ ਲਈਆਂ ਗਈਆਂ। ਇੱਥੇ ਅਰਦਾਸ ਕੀਤੀ ਜਾ ਰਹੀ ਹੈਗੀ ਹੈ ਤੇ ਚਾਹੇ ਪ੍ਰੋਕਲੇਨ ਮਸ਼ੀਨਾਂ ਹੋਣ, ਜੇਸੀਬੀਆਂ ਮਸ਼ੀਨਾਂ ਹੋਣ, ਸਾਰੀਆਂ ਚੀਜ਼ਾਂ ਨੂੰ ਇੱਕ ਇੱਕ ਕਰਕੇ ਅੱਗੇ ਲਿਆਂਦਾ ਜਾਣਾ। ਉਹ ਤਸਵੀਰਾਂ ਸਭ ਤੋਂ ਪਹਿਲਾਂ ਮੈਂ ਦਿਖਾਊਂਗਾ ਕਿ ਟਰੈਕਟਰ ਜਿਹੜੇ ਕਿਸ ਤਰੀਕੇ ਦੇ ਨਾਲ ਖੜੇ ਕੀਤੇ ਜਾ ਰਹੇ ਹੈਗੇ ਆ। ਹਾਲਾਂਕਿ ਤਕਰੀਬਨ 100 ਮੀਟਰ ਦੂਰੀ ਤੇ, 150 ਮੀਟਰ ਦੂਰੀ ਤੇ ਜਿੱਥੇ ਪੁਲਿਸ ਦੀ ਬੈਰੀਕੇਟਿੰਗ ਹੈਗੀ ਹੈ, ਤੁਹਾਨੂੰ ਮੈਂ ਉਹ ਵੀ ਤਸਵੀਰ ਦਿਖਾ ਦਿੰਦਾ ਹੈਗਾ। ਜਿੱਥੇ ਪੁਲਿਸ ਦੀ ਇੱਥੇ ਬੈਰੀਕੇਟਿੰਗ ਕੀਤੀ ਹੋਈ ਹੈ, ਉੱਥੋਂ ਤਕਰੀਬਨ 150 200 ਮੀਟਰ ਦੀ ਦੂਰੀ ਤੇ ਇਹ ਟਰੈਕਟਰ, ਜਿੱਥੇ ਪਾਣੀ ਇਸ ਟਰੈਕਟਰ ਦੇ ਵਿੱਚ ਪਾਣੀ ਦੀ ਟੈਂਕੀ ਹੈਗੀ ਹੈ, ਟੈਂਕੀ ਦੇ ਨਾਲ ਇਹ ਜੋ ਪਾਈਪ ਲੱਗੀ ਹੋਈ ਹੈ, ਇਹ ਅਥਰੂ ਗੈਸ ਦੇ ਜਦੋਂ ਗੋਲੇ ਆਉਂਦੇ ਉਹਨਾਂ ਨੂੰ ਨਸ਼ਟ ਕਰਨ ਦੇ ਕੰਮ ਆਉਂਦੀ। ਤੁਸੀਂ ਦੇਖੋ, ਇਹਨਾਂ ਨੇ ਮਾਸਕ ਪਾ ਲਏ ਹੈਗੇ ਆ, ਕੰਨਾਂ ਦੇ ਵਿੱਚ ਹੈੱਡਫੋਨ ਲਾ ਰਹੇ ਹੈਗੇ, ਨਾਲ ਦੀ ਨਾਲ ਕੋਈ ਇਹਨਾਂ ਨੂੰ ਅਜਿਹੀ ਦਿੱਕਤ ਨਾ ਆਵੇ, ਮਤਲਬ ਕਿ ਨਜਿੱਠਣ ਦੇ ਪੂਰੇ ਇੰਤਜ਼ਾਮ ਕੀਤੇ ਆ। ਭਾਜੀ, ਕੀ ਕੁਝ ਲਾ ਰਹੇ ਹੋਗੇ ਤੁਸੀਂ? ਹੈੱਡਫੋਨ ਲਾ ਰਹੇ ਹੋ, ਕੀ ਕੁਝ ਕਰ ਰਹੇ ਹੋਗੇ ਯੂਜ਼?
ਆਹ ਹੈੱਡਫੋਨ ਨੇ ਵੀਰ ਜੀ, ਜਿਹੜੀ ਉਹ ਮਸ਼ੀਨ ਚੱਲੂਗੀ ਨਾ ਉਹਦੇ ਲਈ।
ਅੱਛਾ, ਉਹਦੇ ਮਸ਼ੀਨ ਚੱਲੂਗੀ
ਹੋਵੇ ਜਾਂ ਕੁਛ ਨਾ ਹੋਵੇ, ਨੁਕਸਾਨ ਨਾ ਹੋਵੇ, ਉਹਦੇ ਲਈ ਆ।
ਅੱਛਾ, ਉਹਦੇ ਲਈ ਹੈ।
ਆਪਣੀ ਸੇਫਟੀ ਆਪਣੇ ਆਪ।
ਇਹ ਮਾਸਕ ਕਾਹਦਾ ਮਾਸਕ ਹੈ?
ਆਂਸੂ ਗੈਸ ਦੀ ਜਿਹੜੀ ਗੋਲੇ ਉਹ ਆਉਂਦੀ ਹੈ ਗੈਸ, ਉਹਦੇ ਲਈ ਆ। ਸਾਹ ਨਹੀਂ ਆਉਂਦਾ ਉਹਦੇ 'ਚ, ਤਾਂ ਉਹਦੇ ਲਈ ਆ। ਸਾਹ ਵਧੀਆ ਤਰੀਕੇ ਨਾਲ ਲੈ ਕੇ ਆਉਂਦਾ, 100% ਲਈ ਵਧੀਆ ਆ।
ਆ ਜਿਹੜੀ ਟੈਂਕੀ ਹੈਗੀ ਪਾਣੀ ਵਾਲੀ, ਪਾਈਪ ਲਾਈ ਹੈ, ਇਹ ਕੰਮ ਕੀ ਆਊਗੀ?
ਆਂਸੂ ਗੈਸ ਦੇ ਜਿਹੜੇ ਗੋਲੇ ਗੇਰਨਗੇ, ਉਹ ਉਹਨਾਂ ਦੇ ਉੱਤੇ ਪਾਣੀ ਗੇਰ ਦਾਂਗੇ, ਉਹ ਬੁੱਝ ਜਾਣਗੇ, ਉਹ ਫੁੱਟਣਗੇ ਨਹੀਂ, ਫਿਰ ਉਹਨਾਂ ਦੀ ਗੈਸ ਨਹੀਂ ਕਿਸੇ ਹੋਰ ਨੂੰ ਲੱਗਣਗੀ।
ਅੱਛਾ, ਤੁਸੀਂ ਇਹ ਟਰੈਕਟਰ ਪੁੱਠਾ ਚਲਾਓਗੇ?
ਨਹੀਂ, ਐਸੇ ਪੈਪ ਲਾਈਨ ਚੱਲੂਗਾ, ਪਾਈਪ ਲੱਗਿਆ ਨਾ।
ਅੱਛਾ, ਪਾਈਪ ਲੱਗਿਆ ਹੋਇਆ ਤੇ ਨਾਲ ਆਪਰੇਟਰ ਤੁਹਾਡੇ ਕੋਲ ਹੋਰ ਹੋਊਗਾ, ਤੁਸੀਂ ਟਰੈਕਟਰ ਚਲਾਓਗੇ?
ਹਾਂਜੀ, ਆ ਖੜਿਆ ਬਾਈ, ਉਹ ਖੜਿਆ, ਆਪਾਂ ਸਾਰੇ ਇਕੱਠੇ ਹੋਣਗੇ ਬਾਈ। ਅੱਗੇ ਟਰੈਕਟਰ ਹੋਰ ਆ ਰਹੇ ਆ ਇਕੱਠੇ।
ਅੱਛਾ, ਸਾਰੇ ਇਕੱਠੇ ਹੋਣਗੇ। ਅੱਛਾ, ਤਿੰਨ ਚਾਰ ਟਰੈਕਟਰ ਹੋਰ ਆ ਰਹੇ ਆ। ਭਾਜੀ, ਤੁਸੀਂ ਇਸ ਨੂੰ ਆਪਰੇਟ ਕਰੋਗੇ, ਤੁਸੀਂ ਚਲਾਓਗੇ? ਪਾਈਪ ਕਿਸ ਤਰੀਕੇ ਦੇ ਨਾਲ ਚਲਾਉਂਦੇ ਹੋ ਤੁਸੀਂ?
ਜੀ, ਇੱਥੇ ਆ ਲਾਇਆ, ਇਹਨੂੰ ਸਟਾਰਟ ਕਰਕੇ ਪਾਈਪ ਉੱਥੇ ਤੱਕ ਜਿੱਥੇ ਤੱਕ ਜਾਊ ਉੱਥੇ ਪਿੱਛੇ ਲੈ ਜਾਂਗੇ, ਮਸ਼ੀਨ ਚਲਾਵਾਂਗੇ ਜਾ ਕੇ ਬਾਈ।
ਤੇ ਇਹ ਐਨਕ ਸਪੈਸ਼ਲ ਇਸੇ ਵਾਸਤੇ ਹੈ?
ਹਾਂ, ਇਹ ਕਿੱਟ ਦਈ ਹੈ ਸਾਨੂੰ ਬਾਈ ਜਥੇਬੰਦੀ।
ਅੱਛਾ, ਕਿੱਟ ਦਿੱਤੀ ਗਈ ਹੈ।
ਹਾਂਜੀ। ਹੈਲੋ,
ਤੁਸੀਂ ਵੀ ਨਾਲ ਚਲਾਓਗੇ? ਤੇ ਲੱਗਦਾ ਨਹੀਂ ਆਹ ਹੈੱਡਫੋਨ ਆ ਹੈ ਕੀ ਆ ਜਿਹੜੇ ਸਿਰ ਉੱਪਰ ਲਾਏ ਆ?
ਹੈੱਡਫੋਨ।
ਇਹ ਕਾਹਦੇ ਵਾਸਤੇ ਲਾਏ ਆ?
ਇਹ ਪੜਦੇ ਪੁੜਦਿਆਂ ਦਾ ਪਟਣੇ ਦੇ ਜੀ।
ਅੱਛਾ, ਪਰਦੇ ਪੁਰਦੇ ਨਾ ਫਟਣ ਕੰਨਾਂ ਦੇ ਤਾਂ ਹੈੱਡਫੋਨ ਦਿੱਤੇ ਗਏ। ਪੂਰੀ ਕਿੱਟ ਹੈਗੀ। ਭਾਈ, ਕਿੱਟ ਤੇ ਦਿਖਾਓ ਕੀ ਕੁਝ ਹੈ।
ਕੰਨਾਂ ਵਾਲੇ ਨੇ ਬਾਈ, ਚਸ਼ਮੇ ਨੇ ਤੇ ਮਾਸਕ ਹੈ।
ਅੱਛਾ, ਮਾਸਕ ਹੈਗਾ, ਚਸ਼ਮੇ ਤੇ ਕੰਨਾਂ ਵਾਲੇ ਆ।
ਹਾਂ।
ਇਹਨੂੰ ਖੋਲ ਕੇ ਦਿਖਾਓਗੇ?
ਤੇ ਇਹਨੂੰ ਖੋਲ ਕੇ ਦਿਖਾ ਰਹੇ ਹਾਂ ਕਿਵੇਂ ਇਸ ਦਾ ਇਸਤੇਮਾਲ ਕੀਤਾ ਜਾਣਾ।
ਇਹ ਉਹ ਦਵੰਨੀ ਤੋਂ ਬਚਣ ਵਾਸਤੇ ਆ ਬਾਈ, ਜਿਹੜੀ ਇਹਨਾਂ ਨੇ ਮਸ਼ੀਨ ਲਿਆਂਦੀ ਹੈ ਐਲਆਰਡ।
ਜੇਕਰ ਤੁਹਾਡੇ ਕੰਨਾਂ ਦੇ ਕੋਲ ਫੜਦਾ ਤਾਂ ਪਰਦੇ ਪੁਰਦੇ ਦਾ ਬਚਾਅ ਰਹੂਗਾ। ਉਸ ਤੋਂ ਬਾਅਦ ਮਾਸਕ ਹੈਗਾ, ਚਸ਼ਮੇ ਹੈ ਹਨਾ, ਇਹ ਚਸ਼ਮੇ ਅੱਖਾਂ ਤੇ ਲਾਉਣ ਵਾਸਤੇ, ਕਿਉਂਕਿ ਅੱਖਾਂ ਨੂੰ ਹੰਝੂ ਗੈਸ ਤੋਂ ਬਚਾਇਆ ਜਾ ਸਕੇ, ਇਸੇ ਕਰਕੇ ਇਹ ਚਸ਼ਮੇ ਯੂਜ਼ ਕੀਤੇ ਜਾਣੇ ਹੈਗੇ ਆ।
ਚਸ਼ਮੇ ਨੇ ਬਾਈ ਇਹ। ਦੂਜੇ ਮੁੰਡਿਆਂ ਵਾਸਤੇ ਨੇ ਨਾਲ ਦੇ ਉਹ। ਇਹ ਆਪਣੇ ਇੱਥੇ ਦੇ ਜਾ ਰਹੇ ਨੇ ਖਾਲਸਾ ਐਡ ਵੱਲੋਂ।
ਇਸ ਤਰ੍ਹਾਂ ਦੇ ਇੰਤਜ਼ਾਮਾਤ ਇਸ ਜਗ੍ਹਾ ਤੇ ਕੀਤੇ ਹੈਗੇ ਆ। ਪੂਰੀ ਤਿਆਰੀ ਮਤਲਬ ਕਿ ਹਾਲਾਂਕਿ ਹਜੇ ਸਮਾਨ ਲਗਾਤਾਰ ਇੱਥੇ ਆ ਰਿਹਾ ਹੈਗਾ, ਲਗਾਤਾਰ ਇੱਥੇ ਪ੍ਰੋਕਲੇਨ ਮਸ਼ੀਨ ਹੋਵੇ, ਇੱਕ ਇੱਕ ਚੀਜ਼ ਦਾ ਇਸਤੇਮਾਲ ਇੱਥੇ ਕੀਤਾ ਜਾਣਾ ਹੈਗਾ। ਤਾਂ ਇਹ ਤਸਵੀਰ ਸ਼ੰਭੂ ਬਾਰਡਰ ਦੀ ਸਭ ਤੋਂ ਪਹਿਲੀ ਤਸਵੀਰ ਤੁਹਾਨੂੰ ਦਿਖਾ ਰਹੇ। ਦੂਸਰੇ ਪਾਸੇ ਲਗਾਤਾਰ ਅਨਾਉਂਸਮੈਂਟ ਹੋ ਰਹੀ ਹੈ ਕਿਸ ਤਰੀਕੇ ਨਾਲ ਜਾਣਾ। ਦੂਸਰੇ ਪਾਸੇ ਆ ਟਰਾਲੀਆਂ ਭਰ ਭਰ ਕੇ ਰੱਖ ਦਿੱਤੀ ਹੈ। ਟਰਾਲੀਆਂ ਤੁਸੀਂ ਸੋਚੋਗੇ ਕਾਹਦੇ ਵਾਸਤੇ ਰੱਖੀਆਂ ਹੈਗੀਆਂ, ਤੇ ਦੋ ਚੀਜ਼ਾਂ ਹੈਗੀਆਂ। ਇੱਕ ਤਾਂ ਘੱਗਰ ਨਦੀ ਦੇ ਵਿੱਚ ਜੋ ਪ੍ਰਸ਼ਾਸਨ ਵੱਲੋਂ ਟੋਏ ਪੁੱਟੇ ਗਏ ਸੀ ਉਹਨਾਂ ਨੂੰ ਪੂਰਨ ਵਾਸਤੇ, ਦੂਸਰਾ ਇੱਥੇ ਜੇਕਰ ਬੈਰੀਕੇਟਿੰਗ ਨਹੀਂ ਤੋੜੀ ਜਾਂਦੀ ਤਾਂ ਉਹਨਾਂ ਉੱਪਰ ਇਹ ਮਿੱਟੀ ਪਾ ਕੇ ਟਰਾਲੀਆਂ ਚੜਾ ਕੇ ਲਿਜਾਇਆ ਜਾ ਸਕਦਾ। ਇਸ ਤਰ੍ਹਾਂ ਦੇ ਇੰਤਜ਼ਾਮਾਤ ਕੀਤੇ, ਮਤਲਬ ਇੱਕ ਸਮੂਥ ਰੋਡ ਬਣਾਈ ਜਾ ਸਕਦੀ ਹੈਗੀ ਹੈ। ਤਾਂ ਇਸ ਤਰੀਕੇ ਦੇ ਇੰਤਜ਼ਾਮਾਤ ਹੈ। ਹੁਣ ਪ੍ਰਸ਼ਾਸਨ ਲਗਾਤਾਰ ਕੋਸ਼ਿਸ਼ ਕਰ ਰਿਹਾ ਕਿ ਇਸ ਕੂਚ ਨੂੰ ਟਾਲਿਆ ਜਾ ਸਕੇ, ਰੋਕਿਆ ਜਾ ਸਕੇ। ਕੇਂਦਰ ਦੇ ਅਧਿਕਾਰੀ ਲਗਾਤਾਰ ਰਾਬਤੇ ਦੇ ਵਿੱਚ ਹੈਗੇ ਨੇ, ਕੇਂਦਰ ਦੇ ਮੰਤਰੀਆਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ, ਮੀਟਿੰਗਾਂ ਕੀਤੀਆਂ ਜਾ ਰਹੀਆਂ ਹੈਗੀਆਂ ਲਗਾਤਾਰ ਆਪਸ ਦੇ ਵਿੱਚ ਕਿ ਇਹ ਟਕਰਾਅ ਦੀ ਸਥਿਤੀ ਜੇਕਰ ਬਣਦੀ ਹੈ ਇਸ ਨੂੰ ਰੋਕਿਆ ਜਾ ਸਕੇ, ਕਿਉਂਕਿ ਕਿਤੇ ਨਾ ਕਿਤੇ ਵੱਡਾ ਨੁਕਸਾਨ ਇਸ ਚੀਜ਼ ਦਾ ਹੋ ਸਕਦਾ ਹੈ। ਪਰ ਇਹ ਤਸਵੀਰ ਸ਼ੰਭੂ ਬਾਰਡਰ ਦੀ, ਕਿਉਂਕਿ ਲਗਾਤਾਰ ਇੱਥੇ ਜਿਹੜੀ ਤਿਆਰੀਆਂ ਹੈਗੀਆਂ ਉਹ ਕੀਤੀਆਂ ਜਾ ਰਹੀਆਂ। ਤਾਂ ਕੋਸ਼ਿਸ਼ ਇਹੀ ਹੈ ਕਿ ਇਸ ਕੂਚ ਨੂੰ ਟਾਲਿਆ ਜਾਵੇ। ਕਿਸਾਨ ਜਥੇਬੰਦੀਆਂ ਵੀ ਨਹੀਂ ਚਾਹੁੰਦੀ ਕੋਈ ਟਕਰਾਅ ਦੀ ਸਥਿਤੀ ਬਣੇ ਤੇ ਪ੍ਰਸ਼ਾਸਨ ਵੀ ਨਹੀਂ ਚਾਹੁੰਦਾ ਕੋਈ ਅਜਿਹੀ ਸਥਿਤੀ ਇੱਥੇ ਪੈਦਾ ਹੋਵੇ।